ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫੇਰ ਆਪਣੇ ਪੇਜ Vivek Garments ਤੇ। ਇਹ ਵੀਡੀਓ ਉਹਨਾਂ ਭੈਣਾਂ ਲਈ ਬਹੁਤ ਜ਼ਿਆਦਾ ਸਪੈਸ਼ਲ ਹੋਣ ਜਾ ਰਹੀ ਹੈ ਜਿਨ੍ਹਾਂ ਨੇ ਬਹੁਤ ਘੱਟ ਰੇਟਾਂ ਦੇ ਵਿੱਚ ਬਹੁਤ ਵਧੀਆ ਕੱਪੜੇ ਤੇ ਬਹੁਤ ਘੈਂਟ ਘੈਂਟ ਡਿਜ਼ਾਈਨ ਲੈਣੇ ਆ। ਪੂਰੀ ਵੀਡੀਓ ਦੇਖਣ ਵਿੱਚ ਤੁਹਾਨੂੰ ਫਰੋਕ ਸਟਾਈਲ, ਸਟ੍ਰੇਟ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੂ। 5 ਮਿੰਟ ਦੀ ਵੀਡੀਓ, ਪੂਰੇ ਪ੍ਰੋਪਰ ਡਿਜ਼ਾਈਨ, ਹੋਲਸੇਲ ਰੇਟਾਂ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਮਿਲਣੀਆਂ ਨੇ। ਫਟਾਫਟ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਸਭ ਤੋਂ ਪਹਿਲਾ ਪੀਸ ਚੈੱਕ ਕਰ ਲਓ। ਇਹਦਾ ਤਾਂ ਦੁਪੱਟਾ ਦਿਖਾ ਦਈਏ, ਦੁਪੱਟੇ ਬਹੁਤ ਜ਼ਿਆਦਾ ਹੈਵੀ ਆ। ਸਾਰੇ ਸੂਟਾਂ ਨਾਲ ਇਦਾਂ ਹੀ ਪੂਰੇ ਹੈਵੀ ਹੈਵੀ ਦੁਪੱਟੇ ਆਉਣੇ ਆ। ਵਿਆਹ ਸ਼ਾਦੀਆਂ ਦਾ ਸੀਜ਼ਨ ਆ। ਬਹੁਤ ਸੋਹਣੇ ਡਿਜ਼ਾਈਨ, ਪਿਆਰੇ ਪਿਆਰੇ ਸੂਟ, ਪਿਆਰੇ ਪਿਆਰੇ ਕਲਰ Vivek Garments Nihal Singh ਵਾਲੇ ਤੇ ਆ ਗਏ ਤੇ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਸਭ ਤੋਂ ਪਹਿਲਾ ਪੀਸ ਚੈੱਕ ਕਰ ਲਓ, ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ। ਉਸ ਤੋਂ ਬਾਅਦ ਸੋਲੋ ਕਲਰ ਆਇਆ ਵਾਈਟ ਤੇ ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲ ਜਾਣਗੇ M, L, XL, XXL, 3XL, 4XL। ਇਹਦੇ ਵਿੱਚ ਤੁਹਾਨੂੰ ਐਮ ਸਾਈਜ਼ ਤੋਂ ਲੈ ਕੇ 4, 5XL ਤੱਕ ਮਿਲ ਜਾਣਗੇ। ਪੀਸ ਚੈੱਕ ਕਰ ਲਓ ਕਿੰਨਾ ਜ਼ਿਆਦਾ ਸ਼ਾਨਦਾਰ ਆ ਤੇ ਕਿੰਨਾ ਘੈਂਟ ਉੱਪਰ ਕੰਮ ਹੋਇਆ ਪੀਸ ਦੇ ਉੱਪਰ। ਦੁਪੱਟਾ ਵੀ ਬਹੁਤ ਸੋਹਣਾ ਹੈਗਾ ਜੀ। ਪ੍ਰੋਪਰ ਸਾਰੇ ਜਿੰਨੀ ਵੀ ਤੁਹਾਨੂੰ ਆਈਟਮ ਦਿਖਾਉਣੀ ਹੈ, ਪੂਰੇ ਪ੍ਰੋਪਰ ਸੂਟਸ ਹੋਣਗੇ। ਪਲਾਜੋ, ਦੁਪੱਟਾ, ਸਾਰੀ ਚੀਜ਼ ਪੂਰੀ ਕੰਪਲੀਟ ਹੋਊਗੀ ਤੇ ਉੱਪਰ ਚੈੱਕ ਕਰ ਲਓ ਕਿੰਨਾ ਸੋਹਣਾ ਕੰਮ ਹੋਇਆ, ਕਿੰਨਾ ਸੋਹਣਾ ਡਿਜ਼ਾਈਨ ਹੈ। ਇਦਾਂ ਦੇ ਪਿਆਰੇ ਪਿਆਰੇ ਡਿਜ਼ਾਈਨ ਤੁਹਾਨੂੰ ਅੱਗੇ ਬਹੁਤ ਜ਼ਿਆਦਾ ਦਿਖਾਣੇ ਆ, ਵੀਡੀਓ ਪੂਰੀ ਦੇਖਿਓ। ਬਿਲਕੁਲ ਨਵੇਂ ਡਿਜ਼ਾਈਨ ਆਏ ਆ ਜੀ। ਲਓ ਜੀ, ਉਸ ਤੋਂ ਬਾਅਦ ਅਗਲਾ ਪੀਸ ਚੈੱਕ ਕਰ ਲਓ, ਬਹੁਤ ਸ਼ਾਨਦਾਰ ਡਿਜ਼ਾਈਨ ਆ। ਲਓ ਜੀ, ਇਹਦਾ ਦੁਪੱਟਾ ਚੈੱਕ ਕਰ ਲਓ ਪਹਿਲਾਂ ਤੁਸੀਂ ਆਹ ਵਾਲਾ ਜੀ, ਕਿੰਨਾ ਪਿਆਰਾ ਦੁਪੱਟਾ ਹੈਗਾ ਤੇ ਵਾਈਟ ਦੀ ਗ੍ਰੇਸ ਕਿੰਨੀ ਜ਼ਿਆਦਾ ਪਿਆਰੀ ਹੈ। ਮੂਹਰੇ ਗਰਮੀ ਹੈਗੀ, ਵਾਈਟ ਬਹੁਤ ਜ਼ਿਆਦਾ ਵਿਕਣਾ। ਉਸ ਤੋਂ ਬਾਅਦ ਸਭ ਤੋਂ ਹਿੱਟ ਡਿਜ਼ਾਈਨ ਜਾ ਰਿਹਾ, ਸਭ ਤੋਂ ਵੱਧ ਰੀਲ ਸਾਡੀ ਇਹ ਤੇ ਚੱਲੀ ਜਿਹੜੀ ਇੰਸਟਾ ਤੇ ਪਾਈ ਸੀ। ਲਓ ਜੀ, ਪੀਸ ਚੈੱਕ ਕਰ ਲਓ। ਆ ਲਓ, ਓਕੇ ਰਿਪੋਰਟ ਪੀਸ ਹੈਗਾ। ਕੱਪੜੇ Partywear ਆ ਸਾਰੇ ਜੀ, ਵਿਆਹ ਸ਼ਾਦੀਆਂ ਸੀਜ਼ਨ ਆ। ਹੋਲਸੇਲ ਰੇਟਾਂ ਤੁਹਾਨੂੰ ਮਿਲਣਾ, ਚਾਹੇ ਸਿੰਗਲ ਪੀਸ ਲੈ ਲਓ, ਚਾਹੇ 10 ਸੂਟ ਮੰਗਾ ਲਿਓ, ਕਿਤੇ ਵੀ ਤੁਹਾਨੂੰ ਸ਼ਿਪਿੰਗ ਚਾਹੀਦੀ ਅਸੀਂ ਭੇਜ ਦਾਂਗੇ। ਲਓ ਜੀ, ਦੁਪੱਟਾ ਚੈੱਕ ਕਰੋ ਪਹਿਲਾਂ ਤਾਂ ਕਿੰਨਾ ਸ਼ਾਨਦਾਰ ਇਹਦਾ ਹੀ। ਆ ਲਓ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈਗਾ, ਬਿਲਕੁਲ ਅਲੱਗ ਡਿਜ਼ਾਈਨ ਆ। ਲੇਟੈਸਟ ਡਿਜ਼ਾਈਨ ਪਹੁੰਚ ਗਿਆ Vivek Garments Nihal Singh ਵਾਲਾ ਤੇ। ਲਓ ਜੀ, ਲਓ ਕਰੋ ਚੈੱਕ। ਦੇਖੋ ਦੁਪੱਟਾ ਕਿੰਨਾ ਸ਼ਾਨਦਾਰ ਆ, ਕਿੰਨਾ ਪਿਆਰਾ ਉੱਪਰ ਬਣਿਆ ਹੋਇਆ ਡਿਜ਼ਾਈਨ ਫਲਾਵਰ ਦਾ, ਸੂਟ ਦੇ ਨਾਲ ਪ੍ਰੋਪਰ ਨੀਚੇ ਘੇਰੇ ਤੇ ਮੈਚਿੰਗ ਹੋਈ ਵੀ ਆ। ਲਓ ਜੀ, ਗਲੇ ਦਾ ਕੰਮ। ਤੇ ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਜਗਮਗਾਉਂਦਾ ਸੂਟ, ਨਾਈਟ ਮੈਰਿਜ ਤੇ ਪਾਉਣ ਲਈ ਬਹੁਤ ਜ਼ਿਆਦਾ ਵਧੀਆ ਸੂਟ ਹੈ ਜੀ। ਗ੍ਰੀਨ, ਪੀਚ ਤੇ ਪਰਪਲ ਕਲਰ ਦਾ ਕੰਬੀਨੇਸ਼ਨ ਆ, ਬਾਜੂ ਦੇ ਉੱਪਰ ਜਗਮਗਾਉਂਦਾ ਸੂਟ ਆ। ਧਿਆਨ ਨਾਲ ਦੇਖਿਓ, ਪੂਰਾ ਵੀਡੀਓ ਨੇੜੇ ਕਰਕੇ ਦੇਖੋ ਜੀ। ਦੇਖੋ, ਆ ਲਓ, ਕਰੋ ਚੈੱਕ। ਆ ਲਓ ਜੀ, ਦੇਖੋ ਕਿੰਨਾ ਘੈਂਟ ਡਿਜ਼ਾਈਨ ਸੂਟ ਆ। ਆ ਲਓ ਜੀ, ਕਰੋ ਚੈੱਕ। ਲਓ ਤੇ ਦੁਪੱਟਾ ਬਹੁਤ ਜ਼ਿਆਦਾ ਸ਼ਾਨਦਾਰ ਆ। ਤੁਹਾਨੂੰ ਦੁਪੱਟਾ ਦਿਖਾਉਂਦੇ ਖੋਲ੍ਹ ਕੇ। ਸਾਰੇ ਸੂਟਾਂ ਦੇ ਦੁਪੱਟਿਆਂ ਦੇ ਪੂਰੇ ਪ੍ਰੋਪਰ 2.5 ਮੀਟਰ ਦੇ ਵੱਡੇ ਵੱਡੇ ਦੁਪੱਟੇ ਨਾਲ ਲੱਗੇ ਹੈਵੀ ਦੇ ਵਿੱਚ। ਔਰਗੈਂਜਾ ਦੇ ਵਿੱਚ ਦੁਪੱਟਾ ਹੈਗਾ ਜੀ, ਨਾਲ ਗ੍ਰੀਨ ਤੇ ਪੀਚ ਕਲਰ ਦਾ ਕੰਬੀਨੇਸ਼ਨ ਆ। ਉਸ ਤੋਂ ਬਾਅਦ ਸਾਈਡ ਤੇ ਬਣਿਆ ਹੋਇਆ ਡਿਜ਼ਾਈਨ, ਓਕੇ ਰਿਪੋਰਟ ਪੀਸ ਆ। ਫਟਾਫਟ ਕਰ ਲਓ ਬੁੱਕ, ਨੰਬਰ ਮੇਰਾ ਉੱਪਰ ਦਿੱਤਾ ਹੋਇਆ ਹੈਗਾ ਜੀ। ਉਸ ਤੋਂ ਬਾਅਦ ਆ ਗਿਆ ਫਰੋਕ ਦੇ ਵਿੱਚ। ਲਓ ਜੀ, ਗਲੇ ਦਾ ਕੰਮ ਆ ਗਿਆ, ਬਾਜੂ ਦਾ ਤੇ ਘੇਰੇ ਤੇ ਬਹੁਤ ਹੀ ਜ਼ਿਆਦਾ ਪਿਆਰਾ ਸ਼ਾਨਦਾਰ ਕੰਮ ਹੋਇਆ ਵਾ ਜੀ। ਫੁੱਲ ਫਲੇਅਰ ਦੇ ਵਿੱਚ ਸੂਟ ਆ। ਲਓ ਕਰੋ ਚੈੱਕ। ਨਾਲ ਆ ਗਿਆ ਇਹਦਾ ਪਲਾਜ਼ੋ। ਆ ਲਓ ਜੀ, ਪਲਾਜ਼ੋ ਵੀ ਬਹੁਤ ਜ਼ਿਆਦਾ ਕੰਫਰਟ ਆ, ਪ੍ਰੋਪਰ ਸਾਈਜ਼ਸ ਦੇ ਵਿੱਚ ਆ। ਲਓ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾ ਦਈਏ ਦੁਪੱਟਾ। ਆ ਲਓ ਜੀ, ਪੂਰੇ ਜਾਲ ਵਾਲਾ ਭਰਿਆ ਹੋਇਆ ਦੁਪੱਟਾ। ਜਿਵੇਂ ਸਰਦੀਆਂ 'ਚ ਆਪਾਂ plazo suit ਵੇਚੇ, ਤੁਸੀਂ ਬਹੁਤ ਜ਼ਿਆਦਾ ਰਿਸਪੌਂਸ ਵਧੀਆ ਦਿੱਤਾ, ਉਹੀ ਚੀਜ਼ਾਂ ਇਹ ਸੇਮ ਆਪਾਂ ਤਿਆਰ ਕਰਾਏ ਆਰਟੀਕਲ। ਲਓ ਜੀ, ਚੈੱਕ ਕਰੋ, ਜਾਲ ਦੇ ਨਾਲ ਭਰਿਆ ਹੋਇਆ ਦੁਪੱਟਾ ਵਾਈਨ ਸ਼ੇਡ ਦੇ ਵਿੱਚ। ਉਸ ਤੋਂ ਬਾਅਦ ਆ ਗਿਆ ਰੈੱਡ ਕਲਰ ਦੇ ਵਿੱਚ। ਕੋਈ ਨਿਊ ਮੈਰਿਡ ਲੇਡੀਜ਼ ਆ, ਕਿਸੇ ਨੂੰ ਚਾਹੀਦਾ ਹੋਵੇ ਸੂਟ ਤਾਂ ਬਹੁਤ ਜ਼ਿਆਦਾ ਪਿਆਰਾ ਹੈਗਾ ਜੀ, ਕਿਉਂਕਿ ਬੁਟੀਕਾਂ 'ਤੇ ਰਸ਼ ਹੁੰਦੇ, ਸਿਲਾਈ ਲਈ ਇੰਨਾ ਟਾਈਮ ਨਹੀਂ ਹੁੰਦਾ ਤੇ ਤੁਹਾਡੇ ਪੈਸੇ ਵੀ ਬਹੁਤ ਜ਼ਿਆਦਾ ਲੱਗਦੇ, ਤੇ ਆਪਾਂ ਤੁਹਾਨੂੰ ਬਹੁਤ ਵਾਜਬ ਰੇਟਾਂ 'ਤੇ ਸੂਟ ਦੇਣਾ। ਕਰੋ ਚੈੱਕ, ਆ ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਹੈ ਤੇ ਨਾਲ ਦੁਪੱਟਾ ਵੀ ਕਿਆ ਬਾਤਾਂ ਹੀ ਹੈ ਜੀ, ਕਰ ਲਓ ਚੈੱਕ। ਆ ਲਓ, ਇਹਦੇ ਘੈਂਟ ਘੈਂਟ ਡਿਜ਼ਾਈਨ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ। ਲਓ ਜੀ, ਨਾਲ ਆ ਗਿਆ ਦੁਪੱਟਾ। ਉਸ ਤੋਂ ਬਾਅਦ ਆ ਗਿਆ ਫਿਰੋਜ਼ੀ ਕਲਰ, ਬਹੁਤ ਜ਼ਿਆਦਾ ਸ਼ਾਨਦਾਰ ਕਲਰ ਹੈ ਜੀ। ਇਹ ਲਓ, ਸਟ੍ਰੇਟ ਦੇ ਵਿੱਚ। ਲਓ ਜੀ, ਕਰੋ ਚੈੱਕ, ਕੱਪੜੇ ਦੀ ਗ੍ਰੇਸ ਦੇਖੋ ਕਿੰਨੀ ਆ। ਆ ਲਓ ਜੀ, ਗਲੇ ਤੇ ਹੋਇਆ ਕੰਮ ਦੇਖ ਲਓ, ਓਕੇ ਰਿਪੋਰਟ ਪੀਸ ਹੈ। ਲਓ ਜੀ, ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਦੁਪੱਟੇ ਦੀ ਮੈਚਿੰਗ ਬਿਲਕੁਲ ਡਿਫਰੈਂਟ ਸ਼ੇਡ ਕੀਤੀ ਹੋਈ ਆ ਗੋਲਡਨ ਦੇ ਨਾਲ। ਆ ਲਓ ਜੀ, ਗੋਲਡਨ ਦੁਪੱਟਾ ਨਾਲ ਲੱਗਿਆ ਹੋਇਆ ਇਹਦੇ ਕਢਾਈ ਦੇ ਨਾਲ ਪੀਚ ਕਲਰ ਦੇ ਵਿੱਚ। ਲਓ ਜੀ ਲਓ, ਉਸ ਤੋਂ ਬਾਅਦ ਆ ਗਿਆ ਅਲੱਗ ਡਿਜ਼ਾਈਨ, ਬਿਲਕੁਲ ਵੱਖਰਾ, ਸਭ ਤੋਂ ਹਟ ਕੇ। ਆ ਲਓ ਜੀ, ਕਰੋ ਚੈੱਕ, ਦੇਖੋ ਕਿੰਨੇ ਘੈਂਟ ਘੈਂਟ ਡਿਜ਼ਾਈਨ ਨੇ। ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਇੱਦਾਂ ਇੱਦਾਂ ਦੇ ਲੈਂਦੇ ਆ, 22-2200, 25-2500, 3200 ਤੱਕ ਦੇ ਸੂਟ ਲੈਂਦੇ ਆ, ਆਪਾਂ ਤੁਹਾਨੂੰ ਬਹੁਤ ਵਾਜਬ ਰੇਟਾਂ 'ਤੇ ਦੇ ਰਹੇ ਹਾਂ। ਕਰੋ ਚੈੱਕ, ਆ ਲਓ ਜੀ, ਦੁਪੱਟਾ ਵੀ ਕਰੋ ਚੈੱਕ ਇਹਦਾ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਲਓ, ਕਿਆ ਸ਼ਾਨਦਾਰ ਪੀਸ ਹੈ ਜੀ, ਕਰੋ ਚੈੱਕ ਤੇ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਉਸ ਤੋਂ ਬਾਅਦ ਆ ਗਿਆ ਅਗਲਾ ਪੀਸ। ਲਓ ਜੀ, ਫੁੱਲ ਫਲੇਅਰ ਦੇ ਵਿੱਚ ਨੀਚੇ ਹੋਇਆ ਕੰਮ ਚੈੱਕ ਕਰ ਲਓ, ਗ੍ਰੇਸ ਚੈੱਕ ਕਰੋ ਕਿੰਨੀ ਜ਼ਿਆਦਾ ਸੂਟ ਦੀ। ਲਓ ਜੀ, ਵੀਡੀਓ ਪੂਰੀ ਦੇਖਿਓ, ਰੇਟ ਬਹੁਤ ਵਾਜਬ ਕੀਤੇ ਹੋਏ ਆ। ਲਓ ਜੀ, ਉਸ ਤੋਂ ਬਾਅਦ ਆ ਗਿਆ ਇਹਦਾ ਪਲਾਜ਼ੋ ਔਰ ਨਾਲ ਆ ਗਿਆ ਦੁਪੱਟਾ। ਲਓ ਜੀ, ਦੁਪੱਟਾ ਵੀ ਪੂਰਾ ਜਾਲ ਵਾਲਾ ਭਰਿਆ ਭਰਿਆ ਦੁਪੱਟਾ ਹੈਗਾ ਜੀ। ਲਓ, ਕਰ ਲਓ ਚੈੱਕ। ਇਹ ਆ ਲਓ ਜੀ, ਕਰੋ ਦੁਪੱਟਾ ਚੈੱਕ, ਕਿੰਨਾ ਸ਼ਾਨਦਾਰ ਪੀਸ ਆ। ਤੇ ਪ੍ਰਾਈਸ ਤੁਹਾਨੂੰ ਸਿਰਫ ਲੱਗਣਾ ਇਹਦਾ 1499 ਰੁਪਏ। ਬਾਜ਼ਾਰ ਦੇ ਵਿੱਚ ਇਹ ਮਿਲਦਾ ਹੈਗਾ 2500 ਤੋਂ ਪਲੱਸ, ਆਪਾਂ ਤੁਹਾਨੂੰ ਦੇਣਾ 1499 ਰੁਪਏ। ਪੰਜਾਬ ਦੇ ਵਿੱਚ ਸ਼ਿਪਿੰਗ ਵੀ ਫ੍ਰੀ ਆ। ਕਿਤੇ ਵੀ ਕਿਸੇ ਨੇ ਮੰਗਵਾਉਣਾ ਹੈਗਾ ਤਾਂ ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਹੋਰ ਨਵੀਂ ਅਪਡੇਟ ਦੇਖਣ ਲਈ ਪੇਜ ਕਰ ਲਿਓ ਫੋਲੋ ਤੇ ਮਿਲਦੇ ਆ ਅਗਲੀ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਸੂਟਾਂ ਦੀ ਵੈਰਾਈਟੀ ਹੋਰ ਵੀ ਬਹੁਤ ਜ਼ਿਆਦਾ ਹੈਗੀ ਆ ਤੇ ਤੁਸੀਂ ਪਰਸਨਲੀ ਕੋਈ ਵੀਡੀਓ ਕਾਲ ਤੇ ਕੱਪੜੇ ਮੰਗਵਾਉਣੇ ਤਾਂ ਮੇਰਾ ਨੰਬਰ ਉੱਪਰ ਪਾਇਆ ਜੀ, ਉਹ 'ਤੇ ਕੰਟੈਕਟ ਕਰ ਸਕਦੇ ਹੋ ਵੀਡੀਓ ਕਾਲ ਤੇ।